ਥੋੜ੍ਹੇ ਦਿਨ ਪਹਿਲਾਂ ਸਾਡੇ ਬਿਰਧ ਆਸ਼ਰਮ ਦੇ ਵਿੱਚ ਇੱਕ ਜੋੜਾ ਆਇਆ। ਪਤਨੀ ਮਾਨਸਿਕ ਸੰਤੁਲਨ ਖੋ ਬੈਠੀ ਸੀ ਅਤੇ ਪਤੀ ਨੇ ਵੀ ਉਸ ਦੇ ਨਾਲ ਹੀ ਇੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ। ਉਹ ਆਪ ਵੀ ਕੈਂਸਰ ਦਾ ਮਰੀਜ਼ ਹੋਣ ਕਰਕੇ ਉਹਨੇ ਸੋਚਿਆ ਕਿ ਕਿੱਥੇ ਘਰ ਤੋਂ ਬਿਰਧ ਆਸ਼ਰਮ ਦੇ ਗੇੜੇ ਲਾਉਂਦਾ ਫਿਰਾਂਗਾ, ਇਹਦੇ ਨਾਲੋਂ ਵਧੀਆ ਹੈ ਕਿ ਉਹ ਇਕੱਠੇ ਹੀ ਰਹਿ ਲੈਣ। ਪਰ ਇੱਕ ਮਾਨਸਿਕ ਤੌਰ 'ਤੇ ਬਿਲਕੁਲ ਸਹੀ ਬੰਦੇ ਵੱਲੋਂ ਉਸ ਮੰਜ਼ਿਲ 'ਤੇ ਰਹਿਣਾ ਇੱਕ ਤਸ਼ੱਦਦ ਨਾਲੋਂ ਘੱਟ ਨਹੀਂ ਹੁੰਦਾ। ਇੱਕ ਆਮ ਬੰਦਾ, ਇੱਕ ਸਹੀ ਸਲਾਮਤ ਬੰਦਾ ਉਹਨਾਂ ਲੋਕਾਂ ਨੂੰ ਨਹੀਂ ਝੱਲ ਸਕਦਾ। ਇੱਕ ਦਿਨ ਉਹ ਆਦਮੀ ਸਾਡੇ ਫਲੋਰ 'ਤੇ ਆਇਆ। ਮੈਂ ਪਹਿਲੀ ਮੰਜ਼ਿਲ 'ਤੇ ਕੰਮ ਕਰਦੀ ਹਾਂ ਤੇ ਸਾਨੂੰ ਲੱਗਿਆ ਕਿ ਸ਼ਾਇਦ ਕਿਸੇ ਦਾ ਕੋਈ ਫੈਮਿਲੀ ਮੈਂਬਰ ਹੈ ਤੇ ਅਸੀਂ ਪੁੱਛਿਆ ਕਿ ਅਸੀਂ ਕੀ ਕਰ ਸਕਦੇ ਹਾਂ, ਹੋ ਸਕਦਾ ਹੈ ਕਿਉਂ ਨਰਸ ਨੂੰ ਦੇਖਣ ਆਇਆ ਹੈ। ਤੇ ਬਾਅਦ ਦੇ ਵਿੱਚ ਸਾਨੂੰ ਨਰਸ ਤੋਂ ਪਤਾ ਲੱਗ ਗਿਆ ਕਿ ਦੂਸਰੀ ਮੰਜ਼ਿਲ 'ਤੇ ਇਹ ਬਜ਼ੁਰਗ ਜੋੜਾ ਰਹਿੰਦਾ ਹੈ ਤੇ ਉਹ ਆਪਣੀ ਪਤਨੀ ਬਾਰੇ ਕੋਈ ਗੱਲ ਕਰਨ ਆਇਆ ਸੀ। ਇਸ ਬੰਦੇ ਦੇ ਸ਼ਕਲੋਂ ਸੂਰਤ ਤੋਂ ਉੱਤੇ ਇਹਦੀਆਂ ਤਿਉੜੀਆਂ ਬਹੁਤ ਗਹਿਰੀਆਂ ਹੋ ਗਈਆਂ ਸਨ ਤੇ ਇਹਦਾ ਇੰਨਾ ਮਾਯੂਸੀ ਵਾਲਾ ਚਿਹਰਾ ਹੈ ਕਿ ਦੇਖਣ ਵਾਲੇ ਬੰਦੇ ਨੂੰ ਲੱਗਦਾ ਹੈ ਕਿ ਜੇ ਤੁਸੀਂ ਇਹਦੇ ਨਾਲ ਕੋਈ ਗੱਲ ਵੀ ਸ਼ੁਰੂ ਕਰ ਦਿੱਤੀ ਤਾਂ ਇਹ ਫਟ ਕੇ ਰੋਣ ਲੱਗ ਜਾਏਗਾ। ਬਹੁਤ ਹੀ ਦੁਖੀ, ਬਹੁਤ ਹੀ ਮਾਯੂਸ, ਬਹੁਤ ਹੀ ਲਾਚਾਰ ਦਿਖਣ ਵਾਲਾ ਬਜ਼ੁਰਗ ਆਦਮੀ ਹੈ। ਇਹ ਜਦੋਂ ਇਹ ਥੱਲੇ ਆ ਕੇ ਆਰਾਮ ਕਰਨ ਲੱਗ ਪਿਆ ਤਾਂ ਮੈਂ ਉਸ ਨੂੰ ਪੁੱਛਿਆ ਕਿ ਵੀ ਤੇਰੇ ਨਾਲ ਲਈ ਕੀ ਕਰ ਸਕਦੀ ਹਾਂ, ਮੈਂ ਤੇਰੇ ਲਈ ਕੀ ਕਰ ਸਕਦੀ ਹਾਂ? ਕਹਿੰਦਾ ਕਿ ਮੈਥੋਂ ਉੱਪਰ ਚੱਲਿਆ ਨਹੀਂ ਜਾਂਦਾ, ਇਸ ਕਰਕੇ ਮੈਂ ਥੱਲੇ ਥੋੜ੍ਹੇ ਜਿਹੇ ਸ਼ਾਂਤੀ ਦਾ ਪਲ ਲੈਣ ਆਇਆ ਹਾਂ। ਹੁਣ ਇਹ ਅਕਸਰ ਹੀ ਮੈਨੂੰ ਥੱਲੇ ਸੋਫਿਆਂ 'ਤੇ ਬੈਠਾ ਮਿਲ ਜਾਂਦਾ ਤੇ ਮੈਂ ਇਹਨੂੰ ਹਾਏ ਹੈਲੋ ਕਰਕੇ ਲੰਘ ਜਾਂਦੀ। ਪਤਾ ਨਹੀਂ ਤਾਂ ਜਿਸ ਦਿਨ ਮੈਂ ਕੰਮ ਕਰਦੀ ਹੁੰਦੀ ਹਾਂ, ਉਸ ਦਿਨ ਇਹ ਬਜ਼ੁਰਗ ਥੱਲੇ ਬੈਠਾ ਹੁੰਦਾ ਹੈ। ਪਤਾ ਨਹੀਂ ਜਿਸ ਦਿਨ ਇਹ ਥੱਲੇ ਬੈਠਾ ਹੁੰਦਾ ਹੈ, ਉਸ ਦਿਨ ਮੈਂ ਇਸ ਕੋਲ ਦੀ ਲੰਘ ਜਾਂਦੀ ਹਾਂ। ਪਰ ਇਸ ਨੂੰ ਲੱਗਿਆ ਕਿ ਸ਼ਾਇਦ ਮੈਂ ਰੋਜ਼ ਹੀ ਕੰਮ ਕਰਦੀ ਹਾਂ। ਇੱਕ ਦਿਨ ਇਹਨੇ ਹੱਥ ਵਿੱਚ ਹੱਥ ਦਾ ਇਸ਼ਾਰਾ ਕਰਕੇ ਮੈਨੂੰ ਆਪਣੇ ਕੋਲ ਬੁਲਾਇਆ। ਮੈਂ ਕਿਹਾ, ਦੱਸ ਕੀ ਕਰ ਸਕਦੀ ਹਾਂ? ਉਹ ਕਹਿੰਦਾ ਕਿ ਮੈਂ ਤੈਨੂੰ ਸਿਰਫ ਇੱਕ ਇੰਨਾ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਤੂੰ ਜ਼ਿੰਦਗੀ ਵਿੱਚ ਜੋ ਵੀ ਕੁਝ ਕਰਨਾ ਚਾਹੁੰਦੀ ਹੈ, ਉਹ ਹੁਣ ਕਰ ਲੈ। ਇਹਨੇ ਵੀ ਬਿਲਕੁਲ ਮਾਈਕਲ ਵਾਲੀ ਗੱਲ ਕਹੀ, ਕੋਈ ਵੀ ਇੱਛਾ ਨੂੰ ਬੁਢਾਪੇ ਤੱਕ ਜਿਉਂਦੀ ਨਾ ਰੱਖੀਂ, ਆਪਣੇ ਮਨ ਦੀਆਂ ਬਸ ਹੁਣ ਕਰ ਲੈ। ਜੋ ਹੈ ਸੋ ਅੱਜ ਹੈ।
ਹੁਣ ਮੈਂ ਪੈਰਾਂ ਭਾਰ ਇਹਦੇ ਕੋਲ ਬੈਠ ਗਈ ਤਾਂ ਕਿ ਮੈਂ ਇਹਦੀਆਂ ਅੱਖਾਂ ਵਿੱਚ ਦੇਖ ਸਕਾਂ। ਮੈਂ ਕਿਹਾ ਕਿ ਤੈਨੂੰ ਇੱਦਾਂ ਕਿਉਂ ਲੱਗਦਾ ਹੈ ਕਿ ਮੈਂ ਬਹੁਤ ਕੰਮ ਕਰਦੀ ਹਾਂ? ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੈਂ ਆਪਣੇ ਕੰਮ ਦੇ ਨਾਲ ਨਾਲ ਆਪਣੀਆਂ ਇੱਛਾਵਾਂ ਨੂੰ, ਆਪਣੇ ਸ਼ੌਕਾਂ ਨੂੰ ਵੀ ਪੂਰੇ ਕਰ ਸਕਾਂ ਅਤੇ ਮੈਨੂੰ ਇੱਥੇ ਕੰਮ ਕਰਨਾ ਵਧੀਆ ਲੱਗਦਾ ਹੈ। ਇੱਕ ਬੰਦਾ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਕੀ ਕਰੇ? ਅੱਗ ਲੱਗਣੇ ਸਾਰੇ ਕੰਮ ਜਵਾਨੀ ਪਹਿਰੇ ਹੀ ਬੰਦੇ ਨੇ ਪੂਰੇ ਕਰਨੇ ਹੁੰਦੇ ਹਨ। ਪੜ੍ਹਾਈ ਵੀ ਪੂਰੀ ਕਰਨੀ ਹੈ, ਚੰਗੀ ਨੌਕਰੀ 'ਤੇ ਵੀ ਲੱਗਣਾ ਹੈ, ਵਿਆਹ ਵੀ ਕਰਾਉਣਾ ਹੈ, ਬੱਚੇ ਵੀ ਜੰਮਣੇ ਹਨ, ਬੱਚੇ ਪੜ੍ਹਾਉਣੇ ਲਿਖਾਉਣੇ ਅਤੇ ਵੱਡੇ ਕਰਨੇ ਹਨ, ਘਰ-ਬਾਰ ਵੀ ਬਣਾਉਣੇ ਹਨ, ਘੁੰਮਣਾ ਫਿਰਨਾ ਵੀ ਹੈ। ਰੱਬ ਨੇ ਇੱਦਾਂ ਦਾ ਕਿਉਂ ਸਾਡੀ ਜ਼ਿੰਦਗੀ ਦਾ ਚੱਕਰ ਬਣਾਇਆ ਹੈ ਕਿ ਬਚਪਨ ਸਾਡਾ ਬੇਪਰਵਾਹੀ 'ਚ ਨਿਕਲ ਜਾਂਦਾ ਹੈ ਅਤੇ ਜਵਾਨੀ ਜਾਂ ਅੱਧਖੜ ਉਮਰ ਸਾਡੀ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨ 'ਚ ਨਿਕਲ ਜਾਂਦੀ ਹੈ ਅਤੇ ਫਿਰ ਬੁਢਾਪੇ ਵਿੱਚ ਅਸੀਂ ਬਿਲਕੁਲ ਵਿਹਲੇ ਹੋ ਕੇ ਬੈਠ ਜਾਂਦੇ ਹਾਂ। ਕਦੇ-ਕਦੇ ਮੈਨੂੰ ਇਹ ਲੱਗਦਾ ਹੈ ਕਿ ਰੱਬ ਨੂੰ ਹੀ ਆਪਣੇ ਕੰਮਾਂ ਦੇ ਵਿੱਚ ਬੈਲੈਂਸ ਨਹੀਂ ਰੱਖਣਾ ਆਇਆ, ਸੰਤੁਲਨ ਨਹੀਂ ਰੱਖਣਾ ਆਇਆ, ਤਾਂ ਅਸੀਂ ਉਹਦੇ ਬਣਾਏ ਹੋਏ ਬੰਦੇ ਕੀ ਚੀਜ਼ ਹਾਂ? ਸਾਡੇ ਤੋਂ ਤਾਂ ਫਿਰ ਕੋਈ ਆਸ ਰੱਖੀ ਨਹੀਂ ਜਾ ਸਕਦੀ। ਪੁਨੀਤ ਕੌਰ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।